ਬਾਬਾ ਜੀ ਅਕਲ ਤੇ ਇਸ਼ਕ ਦੀ ਗੱਲ ਇੰਜ ਲਿਖਦੇ ਨੇ ਕਿ ਅਕਲ ਆਖਦੀ ਰੱਖਣੀ ਨਜ਼ਰ ਨੀਵੀਂ, ਇਸ਼ਕ ਆਖਦਾ ਵੇਖਣਾ ਚਾਹੀਦਾ ਏ। ਅਕਲ ਰੋਕਦੀ ਏ, ਇਸ਼ਕ ਆਖਦਾ ਏ, ਮੱਥਾ ਯਾਰ ਨੂੰ ਟੇਕਣਾ ਚਾਹੀਦਾ ਏ। ਅਕਲ ਆਖਦੀ ਝੁੱਗੇ ਨੂੰ ਸਾਂਭ ਕੇ ਰੱਖ, ਆਪਣਾ ਆਪ ਸਮੇਟਣਾ ਚਾਹੀਦਾ ਏ। ਇਸ਼ਕ ਆਖਦਾ ਝੁੱਗੇ ਦਾ ਕੀ ਕਰਨਾ, ਇਹਨੂੰ ਬਾਲ ਕੇ ਸੇਕਣਾ ਚਾਹੀਦਾ ਏ, ਇਹਨੂੰ ਬਾਲ ਕੇ ਸੇਕਣਾ ਚਾਹੀਦਾ ਏ। ਲੱਖਾਂ ਈਦਾਂ ਨਾਲੋਂ ਚੰਗਾ ਸਾਨੂੰ ਇੱਕ ਦੀਦਾਰ ਕਿਸੇ ਦਾ, ਉਹਨੂੰ ਸਾਡੀ ਕਦਰ ਕੀ ਹੋਵੇ ਜਿਹੜਾ ਨਹੀਂ ਬਿਮਾਰ ਕਿਸੇ ਦਾ। ਤੇ ਯਾਰਾਂ ਵਾਲੀਆਂ ਈਦ ਮਨਾਵਣ, ਮੇਰੀ ਗੁਜ਼ਰੀ ਈਦ ਗਮ ਦੀ। ਯਾਰ ਫਰੀਦਾ ਮੇਰਾ ਯਾਰ ਮਿਲਾ ਦੇ, ਨਹੀਂ ਤਾਂ ਈਦ ਮੇਰੇ ਕਿਸ ਕੰਮ ਦੀ, ਨਹੀਂ ਤਾਂ ਈਦ ਮੇਰੇ ਕਿਸ ਕੰਮ ਦੀ। ਤੇ ਈਦ ਆਈ ਮੇਰਾ ਯਾਰ ਨਹੀਂ ਆਇਆ, ਸ਼ਾਲਾ ਖੈਰ ਹੋਵੇ ਉਹਦੇ ਦਮ ਦੀ। ਹਾਰ ਸ਼ਿੰਗਾਰ ਮੈਨੂੰ ਚੰਗਾ ਨਹੀਂ ਲੱਗਦਾ, ਉਹ ਕਿਸੇ ਚੀਜ਼ ਤੇ ਨਜ਼ਰ ਨਹੀਂ ਜੰਮਦੀ, ਕਿਸੇ ਚੀਜ਼ ਤੇ ਨਜ਼ਰ ਨਹੀਂ ਜੰਮਦੀ। ਤੇ ਤੁਰ ਗਿਓ ਸਾਨੂੰ ਕੱਲਿਆਂ ਛੱਡ ਕੇ, ਦੱਸ ਕਿਵੇਂ ਦਿਲ ਪਰਚਾਈਏ। ਲਾ ਗਿਓ ਜਿਹੜੀ ਅੱਗ ਵਿੱਚ ਸੀਨੇ, ਹੁਣ ਕਾਹਦੇ ਨਾਲ ਬੁਝਾਈਏ। ਤੇ ਕਿਹੜਾ ਰੁੱਸੇ ਨਾਲ ਸਾਡੇ, ਉਹ ਕਿੰਨੂੰ ਰੋ ਰੋ ਅਸੀਂ ਮਨਾਈਏ। ਆਜਮ ਯਾਰ ਯਾਰਾਂ ਨੂੰ ਮਿਲਦੇ, ਅਸੀਂ ਕਿੰਨੂੰ ਸੀਨੇ ਲਾਈਏ, ਅਸੀਂ ਕਿੰਨੂੰ ਸੀਨੇ ਲਾਈਏ। ਸਾਡੇ ਦਿਲ ਦਾ ਹਾਲ ਉਹ ਜਾਣੇ, ਜਿਹਨੂੰ ਹੋਵੇ ਪਿਆਰ ਕਿਸੇ ਦਾ। ਆਜਮ ਰੋ ਰੋ ਮੰਗ ਦੁਆਵਾਂ, ਸ਼ਾਲਾ ਵਿਛੜੇ ਨਾ ਯਾਰ ਕਿਸੇ ਦਾ, ਸ਼ਾਲਾ ਵਿਛੜੇ ਨਾ ਯਾਰ ਕਿਸੇ ਦਾ। ਬਾਗ ਬਹਾਰਾਂ ਤੇ ਗੁਲਜ਼ਾਰਾਂ, ਬਿਨ ਯਾਰਾਂ ਕਿਸ ਕਾਰੀ। ਯਾਰ ਮਿਲਨ ਦੁੱਖ ਜਾਣ ਹਜ਼ਾਰਾਂ, ਤੇ ਮੈਂ ਸ਼ੁਕਰ ਕਰਾਂ ਲੱਖ ਵਾਰੀ, ਮੈਂ ਸ਼ੁਕਰ ਕਰਾਂ ਲੱਖ ਵਾਰੀ। ਪੱਥਰ ਦੇ ਵਿੱਚ ਕੀੜਿਆਂ ਤਾਈਂ ਰੋਜੀ ਆਪ ਪਹੁੰਚਾਵੇ, ਹਰ ਇੱਕ ਦੇ ਤੂੰ ਐਬ ਪਛਾਣੇ, ਫਿਰ ਵੀ ਪਰਦਾ ਪਾਵੇਂ। ਤੇ ਜਿਸ ਤਨ ਅੰਦਰ ਇਹ ਇਸ਼ਕ ਸਮਾਣਾ, ਫਿਰ ਨਹੀਂ ਨਾਲ ਉਸ ਜਾਣਾ। ਭਾਵੇਂ ਸੋਹਣੇ ਮਿਲਨ ਹਜ਼ਾਰਾਂ, ਪਰ ਅਸਾਂ ਨੀ ਯਾਰ ਵਟਾਣਾ, ਪਰ ਅਸਾਂ ਨੀ ਯਾਰ ਵਟਾਣਾ। ਪੀਰ ਮੇਰਾ ਜੇ ਦਮੜੀਆਂ ਵਾਲਾ, ਪੀਰੇ ਸ਼ਾਹ ਕਲੰਦਰ, ਹਰ ਮੁਸ਼ਕਲ ਵਿੱਚ ਮਦਦ ਕਰੇਂਦਾ ਦੋਹਾਂ ਜਹਾਨਾਂ ਅੰਦਰ।
ਤੇ ਚੁੱਕ ਪਰਦਾ ਸੋਹਣਿਆ ਮੁਖੜੇ ਤੋਂ, ਲੁਕ ਲੁਕ ਕੇ ਗੁਜ਼ਾਰਾ ਨਹੀਂ ਹੋਣਾ। ਅੱਜ ਦਿਲ ਦੀ ਮਰਜ਼ੀ ਕਰ ਪੂਰੀ, ਮੁੜ ਕੇ ਦੀਦਾਰ ਦੁਬਾਰਾ ਨਹੀਂ ਹੋਣਾ। ਨਾ ਲੱਭ ਯਾਰ ਨੂੰ ਮਸਜਿਦ ਮੰਦਰ ਵਿੱਚ, ਲੱਭ ਯਾਰ ਨੂੰ ਆਪਣੇ ਅੰਦਰ ਵਿੱਚ। ਭਾਵੇਂ ਪੈਰ ਨਾ ਇਸ਼ਕ ਸਮੁੰਦਰ ਵਿੱਚ, ਤੈਥੋਂ ਪਾਰ ਕਿਨਾਰਾ ਨਹੀਂ ਹੋਣਾ। ਇਸ ਪਿਆਰ ਨੂੰ ਦਿਲ ਵਿੱਚੋਂ ਕੱਢ ਦੇਵਾਂ, ਇਹ ਰੋਜ਼ ਦਾ ਝਗੜਾ ਮੈਂ ਵੰਡ ਦੇਵਾਂ। ਯਾਰ ਮੈਂ ਤੈਨੂੰ ਛੱਡ ਦੇਵਾਂ, ਤੇਰੇ ਬਾਅਦ ਗੁਜ਼ਾਰਾ ਨਹੀਂ ਹੋਣਾ, ਉਹ ਤੇਰੇ ਬਾਅਦ ਗੁਜ਼ਾਰਾ ਨਹੀਂ ਹੋਣਾ। ਸਦਾ ਬਹਾਰ ਦਈਂ ਇਸ ਬਾਗੇ, ਕਦੀ ਖਜ਼ਾਂ ਨਾ ਆਵੇ। ਹੋਵਨ ਫੈਜ਼ ਹਜ਼ਾਰਾਂ ਤਾਈਂ, ਹਰ ਭੁੱਖਾ ਫਲ ਖਾਵੇ, ਹਰ ਭੁੱਖਾ ਫਲ ਖਾਵੇ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੇ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।